ਹੈਲੋ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਾਡੇ ਚੈਨਲ ਤੇ ਤੁਹਾਡਾ ਸਵਾਗਤ ਆ। ਚਲੋ ਜੀ, ਆਪਾਂ ਕਰਦੇ ਹਾਂ ਵੀਡੀਓ ਸ਼ੁਰੂ। ਸ਼ੁਰੂ ਜੁੜੇ ਰਹੋ ਵੀਡੀਓ ਤੋਂ ਸ਼ੁਰੂ ਨੂੰ ਲੈ ਕੇ ਐਂਡ ਤੱਕ ਜਰੂਰ ਦੇਖਿਓ। ਅੱਜ ਆਪਾਂ ਬਣਾਉਣੇ ਆ ਜੀ ਸੂਜੀ ਦਾ ਹਲਵਾ। ਹਲਵਾ ਆਪਾਂ ਬਣਾਵਾਂਗੇ ਇੱਕ ਅਲੱਗ ਤਰੀਕੇ ਨਾਲ, ਤੁਸੀਂ ਵੀਡੀਓ ਨਾਲ ਜੁੜੇ ਰਹੋ। ਚਲੋ ਜੀ, ਬਣਾਉਣੇ ਆਪਾਂ ਕਰਦੇ ਹਾਂ ਵੀਡੀਓ ਸ਼ੁਰੂ। ਆਪਾਂ ਨੇ ਗੁੜ ਲੈ ਲਿਆ, ਆਪਾਂ ਗੁੜ ਨੂੰ ਛੋਟੇ ਪੀਸ ਬਣਾ ਲੈਂਦੇ ਹਾਂ, ਕਰਦ ਨਾਲ ਕੱਟ ਲੈਂਦੇ ਹਾਂ, ਛੋਟੇ ਛੋਟੇ ਪੀਸ ਬਣਾ ਲੈਂਦੇ, ਕਿਉਂਕਿ ਵੱਡਾ ਪੀਸ ਘੋਲਣ ਨੂੰ ਥੋੜ੍ਹਾ ਜਿਹਾ ਟਾਈਮ ਲੱਗ ਜਾਂਦਾ ਜੀ, ਇਸ ਲਈ ਆਪਾਂ ਛੋਟੇ ਪੀਸ ਬਣਾ ਲੈਂਦੇ ਹਾਂ। ਲਓ ਜੀ, ਇੱਕ ਕੌਲੀ ਆਪਣੀ ਗੁੜ ਦੀ ਹੋ ਗਈ। ਲਓ ਜੀ, ਆਪਾਂ ਗੈਸ ਬਾਲਦੇ ਹਾਂ। ਉਧਰ ਭੱਜ ਗਈ ਤੀ ਆਪਣੀ ਲਾਈਟ, ਫਿਰ ਆਪਾਂ ਉਰੇ ਆ ਗਏ। ਹੁਣ ਇਹਦੇ ਵਿੱਚ ਆਹ ਜਿਹੜੀ ਕੌਲੀ ਗੁੜ ਦੀ ਆ, ਇਹਨੂੰ ਆਪਾਂ ਪਾ ਦਿੰਨੇ ਆ। ਇੱਕ ਕੌਲੀ ਗੁੜ ਦੀ ਲੈ ਲਈ ਆਪਾਂ ਨੇ। ਲਓ ਜੀ, ਢਾਈ ਕੌਲੀਆਂ ਆਪਾਂ ਵਿੱਚ ਐਡ ਕਰ ਲੈਂਦੇ ਆ ਪਾਣੀ ਦੀਆਂ। ਇਹਨੂੰ ਆਪਾਂ ਚੰਗੀ ਤਰ੍ਹਾਂ ਗੁੜ ਦਾ ਚਾਣੀ ਬਣਾ ਲੈ ਉਹ ਬਣਾ ਲੈਂਦੇ ਆ, ਕਾੜਾ ਆ ਮੈਲਟ ਕਰ ਲੈਂਦੇ ਆ ਗੁੜ ਨੂੰ। ਲਓ ਜੀ, ਚੰਗੀ ਤਰ੍ਹਾਂ ਆਪਾਂ ਗੁੜ ਨੂੰ ਹਿਲਾ ਹਿਲਾ ਕੇ ਘੋਲ ਲੈਂਦੇ ਆ। ਇਹਨੂੰ ਇੱਕ ਵਾਲੀ ਦੇ ਲੈਂਦੇ ਆ ਜਦ ਤੱਕ ਆਪਣਾ ਗੁੜ ਚੰਗੀ ਤਰ੍ਹਾਂ ਘੁਲ ਜੂਗਾ। ਲਓ ਜੀ, ਗੁੜ ਆਪਣਾ ਮੈਲਟ ਹੋ ਗਿਆ ਚੰਗੀ ਤਰ੍ਹਾਂ, ਇਹਨੂੰ ਇੱਕ ਵਾਰੀ ਆ ਗਈ। ਹੁਣ ਇਹਨੂੰ ਆਪਾਂ ਨੀਚੇ ਲਾ ਲੈਂਦੇ ਆ। ਲਓ ਜੀ, ਗੁੜ ਆਪਣਾ ਚੰਗੀ ਤਰ੍ਹਾਂ ਰਿੱਝ ਗਿਆ, ਇਹਨੂੰ ਆਪਾਂ ਲਾ ਲੈਂਦੇ ਹਾਂ ਨੀਚੇ। ਹੁਣ ਆਪਾਂ ਉੱਪਰ ਧਰ ਲੈਂਦੇ ਹਾਂ ਕੜਾਹੀ। ਕੜਾਹੀ ਨੂੰ ਆਪਾਂ ਚੰਗੀ ਤਰ੍ਹਾਂ ਸੁਕਾ ਲੈਂਦੇ ਹਾਂ। ਲਓ ਜੀ, ਕੜਾਹੀ ਆਪਣੀ ਗਰਮ ਹੋ ਗਈ। ਹੁਣ ਇਹਦੇ ਵਿੱਚ ਆਪਾਂ ਪਾ ਲੈਂਦੇ ਹਾਂ ਦੇਸੀ ਘੀ। ਘੀ ਨੂੰ ਆਪਾਂ ਚੰਗੀ ਤਰ੍ਹਾਂ ਕਰ ਲੈਂਦੇ ਹਾਂ ਮੈਲਟ।
ਘਿਓ ਆਪਣਾ ਮੈਲਟ ਹੋ ਗਿਆ ਜੀ। ਇੱਕ ਕੌਲੀ ਆਪਾਂ ਨੇ ਪਾ ਲਈ ਘਿਓ ਦੀ ਤੇ ਇੱਕੇ ਕੌਲੀ ਆਪਾਂ ਪਾਵਾਂਗੇ ਸੂਜੀ ਦੀ। ਉਹੀ ਕੌਲੀ ਲੈਤੀ ਹੈ ਜੀ ਜਿਹੜੀ ਗੁੜ ਵਾਲੀ ਸੀ, ਉਹ ਕੌਲੀ ਆਪਾਂ ਨੇ ਧਰਤੀ। ਉਹ ਕੌਲੀ ਗਿੱਲੀ ਤੀ ਜੀ, ਇਸ ਕਰਕੇ ਮੈਂ ਉਹ 'ਚ ਸੂਜੀ ਪਾਈ ਨਹੀਂ। ਉਹੀ ਕੌਲੀ ਹੈ ਇਹ। ਇੱਕ ਆਪਾਂ ਨੇ ਘੀ ਦੀ ਲੈ ਲਈ ਤੇ ਇੱਕ ਆਪਾਂ ਨੇ ਸੂਜੀ ਦੀ ਪਾ ਲਈ। ਹੁਣ ਇਹਨੂੰ ਆਪਾਂ ਚੰਗੀ ਤਰ੍ਹਾਂ ਭੁੰਨਾਂਗੇ ਸੂਜੀ ਨੂੰ ਮੱਠੀ ਮੱਠੀ ਅੱਗ ਤੇ। ਉਨੀ ਦੇਰ ਤੱਕ ਆਪਾਂ ਸੂਜੀ ਨੂੰ ਭੁੰਨਦੇ ਰਹਾਂਗੇ ਜਿੰਨੀ ਦੇਰ ਤੱਕ ਆਪਣੀ ਸੂਜੀ ਘਿਓ ਨਹੀਂ ਛੱਡ ਦਿੰਦੀ। ਇੱਦਾਂ ਹੀ ਚਮਚਾ ਫੇਰ ਕੜਛੀ ਫੇਰ ਫੇਰ ਕੇ ਆਪਾਂ ਇਹਨੂੰ ਸੂਜੀ ਨੂੰ ਭੁੰਨਦੇ ਰਹਾਂਗੇ। ਲਓ ਜੀ, ਸੂਜੀ ਆਪਣੀ ਚੰਗੀ ਤਰ੍ਹਾਂ ਭੁੱਜ ਗਈ। ਹੁਣ ਇਹਦੇ ਵਿੱਚ ਆਪਾਂ ਪਾ ਲੈਂਦੇ ਹਾਂ ਡਰਾਈ ਫਰੂਟ। ਇਹਨਾਂ ਨੂੰ ਆਪਾਂ ਥੋੜਾ ਜਿਹਾ ਪਕਾ ਲੈਂਦੇ ਹਾਂ। ਲਓ ਜੀ, ਹੁਣ ਇਹਦੇ ਵਿੱਚ ਆਪਾਂ ਪਾ ਲੈਂਦੇ ਹਾਂ ਜਿਹੜੀ ਆਪਾਂ ਨੇ ਚਾਸ਼ਨੀ ਬਣਾ ਕੇ ਰੱਖੀ ਸੀ। ਲਓ ਜੀ, ਹੁਣ ਇਹਨੂੰ ਆਪਾਂ ਚੰਗੀ ਤਰ੍ਹਾਂ ਐਦਾਂ ਕੜਛੀ ਫੇਰ ਫੇਰ ਕੇ ਪਕਾ ਲੈਂਦੇ ਹਾਂ। ਉਨੀ ਦੇਰ ਤੱਕ ਆਪਾਂ ਪਕਾਉਂਦੇ ਰਹਾਂਗੇ ਇਹਨੂੰ ਜਿੰਨੀ ਦੇਰ ਤੱਕ ਆਪਣਾ ਪ੍ਰਸਾਦ ਘੀ ਨਹੀਂ ਛੱਡ ਦਿੰਦਾ। ਲਓ ਜੀ, ਦੇਖੋ ਪ੍ਰਸਾਦ ਆਪਣਾ ਗਾੜਾ ਹੋਣ ਲੱਗ ਗਿਆ। ਹੁਣ ਇਹਨੂੰ ਚੰਗੀ ਤਰ੍ਹਾਂ ਆਪਾਂ ਇਦਾਂ ਹੀ ਪਕਾ ਲੈਂਦੇ ਹਾਂ। ਉਨੀ ਦੇਰ ਤੱਕ ਪਕਾਵਾਂਗੇ ਜਿੰਨੀ ਦੇਰ ਤੱਕ ਚੰਗੀ ਤਰ੍ਹਾਂ ਘੀ ਨਹੀਂ ਛੱਡਦਾ, ਉਨੀ ਦੇਰ ਤੱਕ ਆਪਾਂ ਇਦਾਂ ਹੀ ਕੜਛੀ ਫੇਰਦੇ ਫੇਰਦੇ ਪਕਾ ਲਵਾਂਗੇ। ਜਿੰਨੀ ਦੇਰ ਖਿਲਾ ਖਿਲਾ ਨਹੀਂ ਬਣਦਾ ਜੀ, ਉਨੀ ਦੇਰ ਤੱਕ ਆਪਾਂ ਇਹਨੂੰ ਪਕਾਉਂਦੇ ਰਹਾਂਗੇ। ਲਓ ਜੀ, ਪ੍ਰਸਾਦ ਆਪਣਾ ਬਣ ਗਿਆ। ਦੇਖੋ ਚੰਗੀ ਤਰ੍ਹਾਂ ਕੜਾਹੀ ਛੱਡਤੀ। ਦੇਖੋ ਕਿੰਨਾ ਵਧੀਆ ਬਣਿਆ ਖਿਲਿਆ ਖਿਲਿਆ। ਲਓ ਜੀ, ਪ੍ਰਸਾਦ ਨੇ ਦੇਖੋ ਆਪਣਾ ਇਕੱਠਾ ਹੋ ਗਿਆ, ਕੜਾਹੀ ਛੱਡਤੀ। ਲਓ ਜੀ, ਦੇਖੋ ਕਿੰਨਾ ਵਧੀਆ ਬਣਿਆ। ਕਿਉਂਕਿ ਆਪਾਂ ਚੀਨੀ ਨਹੀਂ ਖਾਂਦੇ ਜੀ, ਚੀਨੀ ਖਰਾਬ ਕਰਦੀ ਆ, ਇਸ ਕਰਕੇ ਆਪਾਂ ਅੱਜ ਗੁੜ ਦਾ ਪ੍ਰਸਾਦ ਬਣਾਇਆ। ਲਓ ਜੀ, ਇਹਨੂੰ ਆਪਾਂ ਪਲੇਟ ਦੇ ਵਿੱਚ ਪਾ ਲੈਂਦੇ ਹਾਂ। ਉੱਪਰ ਤੁਸੀਂ ਚਾਹੋ ਤਾਂ ਦੇਸੀ ਘੀ ਹੋਰ ਵੀ ਪਾ ਸਕਦੇ ਹੋ, ਪਰ ਆਪਾਂ ਇੰਨਾ ਘੀ ਨਹੀਂ ਖਾਂਦੇ ਜੀ। ਲਓ ਜੀ, ਉੱਪਰ ਆਪਾਂ ਲਾ ਦਿੰਦੇ ਹਾਂ ਡਰਾਈ ਫਰੂਟ। ਤੁਸੀਂ ਵੀ ਜ਼ਰੂਰ ਟਰਾਈ ਕਰਕੇ ਦੇਖਿਓ ਗੁੜ ਵਾਲਾ ਸੂਜੀ ਦਾ ਪ੍ਰਸਾਦ। ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਐਂਡ ਤੱਕ ਜ਼ਰੂਰ ਦੇਖਿਓ ਜੀ। ਜੇ ਵੀਡੀਓ ਵਧੀਆ ਲੱਗੇ ਤਾਂ ਲਾਈਕ, ਸ਼ੇਅਰ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਮਿਲਦੇ ਹਾਂ ਕਿਸੇ ਹੋਰ ਵੀਡੀਓ 'ਚ, ਤਬ ਤੱਕ ਲਈ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ।